ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ 1, ਜੇਕਰ ਤੁਹਾਨੂੰ ਪੇਟ ਦਰਦ ਹੋ ਰਿਹਾ ਹੈ ਤਾਂ ਮੇਥੀ ਦਾਣੇ ਨੂੰ ਥੋੜ੍ਹਾ ਜਿਹਾ ਭੁੰਨ ਕੇ ਉਸ ਦਾ ਪਾਊਡਰ ਬਣਾ ਲਓ, ਫਿਰ ਗੁਨਗੁਨੇ ਪਾਣੀ ਦੇ ਨਾਲ ਲਓ। ਇਸ ਨਾਲ ਤੇ ਤੁਸੀਂ ਪੇਟ ਦਰਦ ਤੋਂ ਆਰਾਮ ਮਿਲੇਗਾ। ਨੰਬਰ 2, ਜੇਕਰ ਤੁਹਾਡੇ ਕੰਨਾਂ ਵਿੱਚ ਦਰਦ ਹੋ ਰਿਹਾ ਹੈ ਤਾਂ ਤੁਸੀਂ ਤੁਲਸੀ ਦੇ ਤਾਜ਼ੇ ਪੱਤੇ ਤੋੜ ਲਓ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਲਓ, ਫਿਰ ਇਹਨਾਂ ਦਾ ਰਸ ਕੱਢ ਕੇ 2 ਬੂੰਦਾਂ ਆਪਣੇ ਕੰਨ ਵਿੱਚ ਪਾ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਤੁਰੰਤ ਦਰਦ ਤੋਂ ਆਰਾਮ ਮਿਲੇਗਾ। ਨੰਬਰ 3, ਜਿਨ੍ਹਾਂ ਲੋਕਾਂ ਨੂੰ ਬਲੱਡ ਪ੍ਰੈਸ਼ਰ ਘੱਟ ਹੋਣ ਦੀ ਸ਼ਿਕਾਇਤ ਹੈ, ਉਹਨਾਂ ਨੂੰ ਨਾਸ਼ਤੇ ਵਿੱਚ ਖਜੂਰ ਜ਼ਰੂਰ ਖਾਣੀ ਚਾਹੀਦੀ ਹੈ। ਨੰਬਰ 4, ਜੇਕਰ ਤੁਸੀਂ ਸਰਦੀਆਂ ਦੇ ਮੌਸਮ ਵਿੱਚ ਆਪਣੇ ਸਰੀਰ ਦੇ ਨਾਰੀਅਲ ਦੇ ਤੇਲ ਨਾਲ ਮਾਲਿਸ਼ ਕਰੋ ਤਾਂ ਇਸ ਨਾਲ ਤੁਹਾਡੀ ਚਮੜੀ ਇੰਨੀ ਜ਼ਿਆਦਾ ਨਰਮ ਤੇ ਮੁਲਾਇਮ ਹੋ ਜਾਵੇਗੀ ਕਿ ਤੁਸੀਂ ਖੁਦ ਦੇਖ ਕੇ ਹੈਰਾਨ ਹੋਵੋਗੇ। ਨੰਬਰ 5, ਨਮਕ ਦੇ ਨਾਲ ਅਤੇ ਖੱਟੀਆਂ ਚੀਜ਼ਾਂ ਦੇ ਨਾਲ ਕਦੇ ਵੀ ਦੁੱਧ ਦਾ ਸੇਵਨ ਨਾ ਕਰੋ। ਦੁੱਧ ਹਮੇਸ਼ਾ ਇਕੱਲਾ ਹੀ ਪੀਣਾ ਚਾਹੀਦਾ ਹੈ, ਕਿਉਂਕਿ ਦੁੱਧ ਆਪਣੇ ਆਪ ਵਿੱਚ ਇੱਕ ਸੁਪਰ ਭੋਜਨ ਹੈ। ਨੰਬਰ 6, ਜੇਕਰ ਤੁਸੀਂ ਇਸ਼ਨਾਨ ਕਰਦੇ ਸਮੇਂ ਇੱਕ ਚੌੜੇ ਮੂੰਹ ਵਾਲੇ ਬਰਤਨ ਵਿੱਚ ਆਪਣਾ ਮੂੰਹ ਪਾ ਲਓ ਤਾਂ ਉਸ ਦੇ ਆਪਣੇ ਅੱਖਾਂ ਨੂੰ ਇਸ ਪਾਣੀ ਵਿੱਚ ਬਾਰ-ਬਾਰ ਬੰਦ ਕਰੋ ਤਾਂ ਤੁਸੀਂ ਖੁਦ ਨੂੰ ਇਸ ਤਰ੍ਹਾਂ ਕਰਨ ਨਾਲ ਤੁਹਾਡੀਆਂ ਅੱਖਾਂ ਤੇ ਅਨੇਕਾਂ ਹੀ ਤਰ੍ਹਾਂ ਦੇ ਰੋਗ ਦੂਰ ਹੋ ਜਾਣਗੇ। ਜੇਕਰ ਇਹ ਕਿਸੇ ਨਦੀ ਜਾਂ ਫਿਰ ਸਰੋਵਰ ਵਿੱਚ ਕੀਤਾ ਜਾਵੇ ਤਾਂ ਵਧੇਰੇ ਲਾਭਕਾਰੀ ਹੋਵੇਗਾ। ਨੰਬਰ 7, ਇੱਕ ਚਮਚ ਦਹੀਂ ਲਓ ਅਤੇ ਉਸ ਵਿੱਚ ਇੱਕ ਚੁਟਕੀ ਹਲਦੀ ਮਿਲਾ ਲਓ, ਫਿਰ ਆਪਣੇ ਚਿਹਰੇ ਉੱਪਰ 5 ਮਿੰਟ ਦੇ ਲਈ ਮਸਾਜ ਕਰੋ। ਅਜਿਹਾ ਕਰਨ ਨਾਲ ਤੁਹਾਡੇ ਚਿਹਰੇ ਦਾ ਰੰਗ ਸਾਫ਼ ਹੋਵੇਗਾ ਤੇ ਚਿਹਰੇ ਤੇ ਨਮੀ ਵੀ ਆਵੇਗੀ। ਨੰਬਰ 8, ਜੇਕਰ ਤੁਸੀਂ ਪੜ੍ਹਾਈ ਕਰਦੇ ਹੋ ਤੇ ਜਾਂ ਫਿਰ ਕਿਸੇ ਬਰੀਕ ਚੀਜ਼ ਵਿੱਚ ਨਿਗਾਹ ਟਿਕਾ ਕੇ ਦੇਖ ਰਹੇ ਹੋ ਤਾਂ ਜੇਕਰ ਤੁਹਾਡੀਆਂ ਅੱਖਾਂ ਵਿੱਚ ਦਰਦ ਹੋਣ ਲੱਗ ਜਾਵੇ ਤਾਂ ਤੁਸੀਂ ਆਪਣੀਆਂ ਅੱਖਾਂ ਵਿੱਚ ਪਾਣੀ ਦੇ ਛਿੱਟੇ ਮਾਰੋ। ਇਸ ਨਾਲ ਤੁਰੰਤ ਅੱਖਾਂ ਵਿੱਚੋਂ ਦਰਦ ਠੀਕ ਹੋ ਜਾਵੇਗਾ ਅਤੇ ਅੱਖਾਂ ਲਈ ਬਹੁਤ ਹੀ ਫਾਇਦੇਮੰਦ ਨੁਕਤਾ ਹੈ। ਨੰਬਰ 9, ਜੇ ਕਈ ਲੋਕ ਨਾਰੀਅਲ ਦੇ ਛਿਲਕੇ ਨੂੰ ਸੁੱਟ ਦਿੰਦੇ ਹਨ, ਪਰ ਕੀ ਤੁਹਾਨੂੰ ਪਤਾ ਹੈ ਕਿ ਤੁਸੀਂ ਨਾਰੀਅਲ ਦੇ ਛਿਲਕੇ ਨੂੰ ਦੁੱਧ ਵਿੱਚ ਪੀਸ ਕੇ ਜੇਕਰ ਹੱਥਾਂ ਪੈਰਾਂ ਉੱਪਰ ਲਗਾਉਂਦੇ ਹੋ ਤਾਂ ਹੱਥਾਂ ਪੈਰਾਂ ਦਾ ਕਾਲਾਪਨ ਦੂਰ ਹੋ ਜਾਂਦਾ ਹੈ। ਨੰਬਰ 10, ਕਈ ਵਾਰ ਸਾਡੇ ਕੰਨਾਂ ਦੇ ਅੰਦਰ ਇਸ਼ਨਾਨ ਕਰਦੇ ਸਮੇਂ ਪਾਣੀ ਚਲਾ ਜਾਂਦਾ ਹੈ। ਇਸ ਸਮੇਂ ਜੇਕਰ ਤੁਸੀਂ ਆਪਣੇ ਕੰਨਾਂ ਵਿੱਚ ਤਿਲ ਦਾ ਤੇਲ ਪਾਉ ਲਵੋ ਤਾਂ ਕੰਨਾਂ ਵਿੱਚੋਂ ਪਾਣੀ ਬਾਹਰ ਨਿਕਲ ਜਾਵੇਗਾ। ਨੰਬਰ 11, ਜੇਕਰ ਤੁਹਾਡੇ ਹੱਥਾਂ ਪੈਰਾਂ ਵਿੱਚ ਜਲਣ ਰਹਿੰਦੀ ਹੈ ਤਾਂ ਤੁਸੀਂ ਅਨਾਰ ਦੇ ਤਾਜ਼ੇ ਪੱਤਿਆਂ ਨੂੰ ਪੀਸ ਕੇ ਲੇਪ ਬਣਾ ਲਓ, ਫਿਰ ਹਥੇਲੀ ਅਤੇ ਹੱਥਾਂ ਉੱਪਰ ਦੀਆਂ ਤਲੀਆਂ ਉੱਪਰ ਲਗਾ ਲਓ। ਇਸ ਨਾਲ ਤੁਹਾਨੂੰ ਜਲਣ ਤੋਂ ਬਹੁਤ ਆਰਾਮ ਮਿਲੇਗਾ। ਨੰਬਰ 12, ਜੇਕਰ ਤੁਸੀਂ ਆਪਣੇ ਅੱਖਾਂ ਦੇ ਆਸ-ਪਾਸ ਹੋ ਰਹੀਆਂ ਛਾਈਆਂ ਤੋਂ ਬਚਣਾ ਚਾਹੁੰਦੇ ਹੋ ਤਾਂ ਮੂੰਹ ਵਿੱਚ ਪਾਣੀ ਭਰ ਕੇ ਜ਼ੋਰ-ਜ਼ੋਰ ਦੇ ਫੁਫਾਰੇ ਚਲਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੀਆਂ ਅੱਖਾਂ ਦੇ ਆਸ-ਪਾਸ ਕਦੇ ਵੀ ਝੁਰੜੀਆਂ ਨਹੀਂ ਪੈਣਗੀਆਂ। ਨੰਬਰ 13, ਜੇਕਰ ਤੁਸੀਂ ਆਲੂ ਦਾ ਉਬਲਿਆ ਹੋਇਆ ਪਾਣੀ ਆਪਣੇ ਵਾਲਾਂ ਉੱਪਰ ਲਗਾਉਂਦੇ ਹੋ ਤਾਂ ਵਾਲ ਕਦੇ ਵੀ ਜਲਦੀ ਸਫੇਦ ਨਹੀਂ ਹੋਣਗੇ। ਨੰਬਰ 14, ਜੇਕਰ ਸਿਰ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਫਿਰ ਸੌ ਜਾਓ ਤੇ ਸੌਂਫ ਵਿੱਚ ਹਲਕਾ ਜਿਹਾ ਜੈਫਲ ਪਾ ਕੇ ਇਸ ਦਾ ਕਾੜ੍ਹਾ ਬਣਾ ਕੇ ਪੀਓ ਜੀ, ਤੁਹਾਨੂੰ ਸਮੱਸਿਆ ਤੋਂ ਬਹੁਤ ਜਲਦੀ ਰਾਹਤ ਮਿਲੇਗੀ। ਨੰਬਰ 15, ਜੇਕਰ ਤੁਹਾਨੂੰ ਖੱਟੇ ਡਕਾਰ ਆਉਂਦੇ ਹਨ ਤਾਂ ਪਿਆਜ਼ ਉੱਪਰ ਨਿੰਬੂ ਦਾ ਕਾਲਾ ਨਮਕ ਲਗਾ ਕੇ ਖਾਓ। ਇਸ ਨਾਲ ਤੁਹਾਨੂੰ ਬਦਹਜ਼ਮੀ ਕਦੇ ਵੀ ਨਹੀਂ ਹੋਵੇਗੀ। ਨੰਬਰ 16, ਜੇਕਰ ਤੁਸੀਂ ਸ਼ਹਿਦ ਨੂੰ ਘੋਲ ਕੇ ਆਪਣੇ ਮੂੰਹ ਵਿੱਚ ਕਾਫੀ ਸਮਾਂ ਭਰ ਕੇ ਰੱਖੋ, ਫਿਰ ਇਸ ਨਾਲ ਜੀਭ ਦੇ ਸਾਰੇ ਰੋਗ ਦਿਨਾਂ ਵਿੱਚ ਹੀ ਦੂਰ ਹੋਣ ਲੱਗ ਜਾਣਗੇ। ਨੰਬਰ 17, ਸਰਦੀਆਂ ਵਿੱਚ ਜੜ੍ਹ ਵਾਲੀਆਂ ਸਬਜ਼ੀਆਂ ਖਾਣ ਦੇ ਕਈ ਸਾਰੇ ਫਾਇਦੇ ਹਨ, ਜੋ ਕਿ ਮੈਟਾਬੋਲਿਜ਼ਮ ਨੂੰ ਵਧਾਉਂਦੇ ਹਨ। ਇਸ ਨਾਲ ਐਨਰਜੀ ਤੇਜ਼ੀ ਨਾਲ ਵੱਧਦੀ ਹੈ ਅਤੇ ਸਰੀਰ ਨੂੰ ਗਰਮ ਰੱਖਣ ਵਿੱਚ ਮਦਦ ਮਿਲਦੀ ਹੈ। ਦੂਜੇ ਪਾਸੇ ਇਹ ਸਰੀਰ ਦੀ ਇਮਿਊਨਿਟੀ ਨੂੰ ਵੀ ਸਟਰੋਂਗ ਕਰਦੇ ਹਨ। ਜੜ੍ਹਾਂ ਵਾਲੀਆਂ ਸਬਜ਼ੀਆਂ ਵਿੱਚ ਮੂਲੀ, ਗਾਜਰ, ਚੁਕੰਦਰ, ਸ਼ੱਕਰਕੰਦੀ ਆਦਿ ਦਾ ਸੇਵਨ ਕਰ ਸਕਦੇ ਹੋ, ਜੋ ਸਬਜ਼ੀਆਂ ਵਿੱਚ ਕਾਫੀ ਜ਼ਿਆਦਾ ਸਰਦੀਆਂ ਵਿੱਚ ਕਾਫੀ ਜ਼ਿਆਦਾ ਮਿਲਦੀਆਂ ਹਨ। ਇਹ ਸਾਰੀਆਂ ਸਬਜ਼ੀਆਂ ਨੂੰ ਤੁਸੀਂ ਸਵੇਰ ਦੇ ਨਾਸ਼ਤੇ ਵਿੱਚ ਲੈ ਸਕਦੇ ਹੋ ਅਤੇ ਆਪਣੇ ਆਪ ਨੂੰ ਸਿਹਤਮੰਦ ਰੱਖ ਸਕਦੇ ਹੋ। ਨੰਬਰ 18, ਜੇਕਰ ਤੁਸੀਂ ਨਾਰੀਅਲ ਪਾਣੀ ਵਿੱਚ ਥੋੜ੍ਹੇ ਜਿਹੇ ਚੰਦਰ ਨੂੰ ਘੋਲ ਕੇ ਰੱਖੋ ਤਾਂ ਇਸ ਵਿੱਚੋਂ 20 ਮਿੰਟ ਕੋਲ ਰੋਗੀ ਵਿਅਕਤੀ ਨੂੰ ਪਿਲਾ ਦਿਓ। ਇਸ ਦੇ ਨਾਲ ਮੂੰਹ ਦਾ ਸੁੱਕਾਪਨ ਦੂਰ ਹੋਣ ਲੱਗ ਜਾਵੇਗਾ ਅਤੇ ਨਾਲ ਹੀ ਪਿਆਸ ਦੀ ਕਮੀ ਵੀ ਦੂਰ ਹੋਣ ਲੱਗ ਜਾਵੇਗੀ। ਨੰਬਰ 19, ਨਫ਼ਰਤ ਕਰਨਾ ਅਸਲ ਵਿੱਚ ਬਹੁਤ ਮੂਰਖ ਲੋਕਾਂ ਦਾ ਕੰਮ ਹੈ, ਜੋ ਇਹ ਸੋਚਦੇ ਹਨ ਕਿ ਉਹ ਸਦਾ ਹੀ ਜਿਉਂਦੇ ਰਹਿਣਗੇ। ਨੰਬਰ 20, ਜੇਕਰ ਤੁਹਾਡੇ ਕੰਨ ਵਹਿ ਰਿਹਾ ਹੋਵੇ ਤਾਂ ਤੁਸੀਂ ਚਿੱਟੇ ਪਿਆਜ਼ ਨੂੰ ਗਰਮ ਰੱਖ ਕੇ ਦੱਬ ਕੇ ਰੱਖ ਲਓ। ਇਸ ਨੂੰ ਕੁਝ ਸਮੇਂ ਬਾਅਦ ਪਿਆਜ਼ ਨੂੰ ਕੱਢ ਕੇ ਇਸ ਦਾ ਰਸ ਕੱਢ ਲਓ। ਫਿਰ ਇਸ ਰਸ ਦੀਆਂ ਦੋ ਦੋ ਬੂੰਦਾਂ ਕੰਨਾਂ ਵਿੱਚ ਪਾ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਕੰਨਾਂ ਦਾ ਦਰਦ ਠੀਕ ਹੋ ਜਾਵੇਗਾ। ਨੰਬਰ 21, ਜ਼ਿੰਦਗੀ ਵਿੱਚ ਕੁਝ ਵੀ ਸਿੱਖਦੇ ਹੋਏ, ਖਾਂਦੇ ਸਮੇਂ, ਵਪਾਰ ਕਰਦੇ ਸਮੇਂ ਸ਼ਰਮ ਨੂੰ ਬਿਲਕੁਲ ਤਿਆਗ ਦੇਣਾ ਚਾਹੀਦਾ ਹੈ। ਨੰਬਰ 22, ਜੇਕਰ ਤੁਸੀਂ ਰੋਜ਼ਾਨਾ ਆਂਵਲੇ ਦਾ ਮੁਰੱਬਾ 30 ਗ੍ਰਾਮ ਰੋਜ਼ਾਨਾ ਦਿਨ ਵਿੱਚ 2-3 ਵਾਰ ਖਾ ਲੈਂਦੇ ਹੋ ਤਾਂ ਇਸ ਤਰ੍ਹਾਂ ਤੁਹਾਨੂੰ ਪਿੱਤ ਦੋਸ਼ ਦੂਰ ਹੋ ਜਾਂਦਾ ਹੈ ਤੇ ਨਾਲ ਹੀ ਮੂੰਹ ਵਿੱਚੋਂ ਹੋ ਰਹੀ ਸੁੱਕੇਪਨ ਦੀ ਸਮੱਸਿਆ ਵੀ ਦੂਰ ਹੋਣ ਲੱਗ ਜਾਵੇਗੀ। ਨੰਬਰ 23, ਦੁਨੀਆ ਦਾ ਸਭ ਤੋਂ ਔਖਾ ਕੰਮ ਹੈ ਵਿਸ਼ਵਾਸ ਨੂੰ ਗਵਾਉਣਾ ਤੇ ਤੇ ਔਖਾ ਕੰਮ ਹੈ ਭਰੋਸਾ ਹਾਸਿਲ ਕਰਨਾ ਤੇ ਉਸ ਤੋਂ ਵੀ ਔਖਾ ਹੈ ਉਸ ਭਰੋਸੇ ਨੂੰ ਕਾਇਮ ਰੱਖਣਾ। ਨੰਬਰ 24, ਜੇਕਰ ਤੁਹਾਡੇ ਦੰਦਾਂ ਨੂੰ ਕੀੜਾ ਲੱਗ ਗਿਆ ਹੋਵੇ ਤਾਂ ਤੁਸੀਂ ਲੌਂਗਾਂ ਦੇ ਤੇਲ ਨੂੰ ਰੂੰ ਵਿੱਚ ਪਾ ਕੇ ਉਸ ਨੂੰ ਦੰਦਾਂ ਦੀ ਖੋਲ ਵਿੱਚ ਰੱਖ ਦਿਓ। ਇਸ ਜਗ੍ਹਾ ਤੇ ਕੀੜਾ ਲੱਗਿਆ ਹੋਵੇ, ਇਸ ਨਾਲ ਕੀੜਾ ਆਪਣੇ ਆਪ ਨਸ਼ਟ ਹੋ ਕੇ ਬਾਹਰ ਨਿਕਲ ਜਾਵੇਗਾ। ਨੰਬਰ 25, ਰਿਸ਼ਤਿਆਂ ਦੀ ਗਲਤ ਵਰਤੋਂ ਕਦੇ ਨਾ ਕਰਿਓ, ਕਿਉਂਕਿ ਰਿਸ਼ਤਿਆਂ ਤਾਂ ਬਹੁਤ ਮਿਲ ਜਾਣਗੇ ਪਰ ਸਹੀ ਇਨਸਾਨ ਵਾਰ-ਵਾਰ ਨਹੀਂ ਮਿਲੇਗਾ। ਨੰਬਰ 26, ਜੇਕਰ ਪੇਟ ਵਿੱਚ ਦਰਦ ਹੋ ਰਿਹਾ ਹੈ ਤਾਂ ਹਿੰਗ ਬਹੁਤ ਹੀ ਲਾਭਕਾਰੀ ਹੈ। 5 ਗ੍ਰਾਮ ਹਿੰਗ ਨੂੰ ਪੀਸ ਕੇ ਕਿਸੇ ਵੀ ਪਾਣੀ ਵਿੱਚ ਘੋਲ ਕੇ ਪੇਸਟ ਤਿਆਰ ਕਰ ਲਓ, ਫਿਰ ਇਸ ਨੂੰ ਆਪਣੀ ਧੁੰਨੀ 'ਤੇ ਪਾਓ। ਇਸ ਤਰ੍ਹਾਂ ਨਾਲ ਆਸ-ਪਾਸ ਮਸਾਜ ਵੀ ਜ਼ਰੂਰ ਕਰੋ ਤੇ ਕੁਝ ਸਮੇਂ ਪਿਆ ਰਹਿਣ ਦਿਓ। ਇਸ ਨਾਲ ਤੁਹਾਡੇ ਪੇਟ ਦੀ ਸਾਰੀ ਗੈਸ ਨਿਕਲ ਜਾਵੇਗੀ ਤੇ ਇਸ ਦੇ ਨਾਲ ਤੁਹਾਨੂੰ ਤੁਰੰਤ ਹੀ ਠੀਕ ਹੋਣ ਲੱਗ ਜਾਵੇਗਾ। ਇਸ ਨੁਕਤੇ ਨੂੰ ਜ਼ਰੂਰ ਬਣਾ ਕੇ ਦੇਖੋ। ਇਸ ਤੋਂ ਇਲਾਵਾ ਤੁਹਾਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 27, ਸਭ ਦੇ ਕਰਮ ਸਾਹਮਣੇ ਆਉਣਗੇ। ਉਹ ਕਹਿੰਦੇ ਹਨ ਕਿ ਕਰਮ ਰਿਸ਼ਵਤ ਨਹੀਂ ਲੈਂਦਾ। ਨੰਬਰ 28, ਜੇਕਰ ਤੁਹਾਡੇ ਪੇਟ ਵਿੱਚ ਕਬਜ਼ ਵਾਲਾ ਦਰਦ ਹੋ ਰਿਹਾ ਹੋਵੇ ਤਾਂ ਤੁਲਸੀ ਦੇ ਤਾਜ਼ੇ ਪੱਤਿਆਂ ਨੂੰ ਪੀਸ ਕੇ 10 ਗ੍ਰਾਮ ਲੈ ਲਓ। ਇਸ ਨਾਲ ਇਸ ਦਰਦ ਤੋਂ ਆਰਾਮ ਮਿਲੇਗਾ ਤੇ ਨਾਲ ਹੀ ਕਬਜ਼ ਵੀ ਠੀਕ ਹੋ ਜਾਵੇਗੀ। ਨੰਬਰ 29, ਜੇਕਰ ਤੁਸੀਂ ਥੱਕ ਜਾਵੋ ਤਾਂ ਆਰਾਮ ਕਰਨਾ ਸਿੱਖੋ, ਹਾਰ ਮੰਨਣਾ ਨਹੀਂ। ਨੰਬਰ 30, ਇਮਲੀ ਦੇ ਪੱਕੇ ਹੋਏ ਫਲ ਨੂੰ ਜੇਕਰ ਤੁਸੀਂ ਉਸ ਨੂੰ ਜਲਾ ਕੇ ਉਸ ਦਾ ਧੂੰਆਂ ਕਰਕੇ ਆਪਣੇ ਮੂੰਹ ਵਿੱਚ ਪਾ ਲਓ ਤਾਂ ਇਸ ਤਰ੍ਹਾਂ ਕਰਨ ਨਾਲ ਦੰਦਾਂ ਨੂੰ ਲੱਗਿਆ ਹੋਇਆ ਕੀੜਾ ਮਰ ਕੇ ਆਪਣੇ ਆਪ ਬਾਹਰ ਨਿਕਲ ਜਾਵੇਗਾ। ਨੰਬਰ 31, ਜਿੰਨਾ ਤੁਸੀਂ ਦੂਰ ਤੋਂ ਦੇਖੋਗੇ ਲੋਕ ਓਨੇ ਹੀ ਚੰਗੇ ਦਿਖਾਈ ਦੇਣਗੇ। ਨੰਬਰ 32, ਜੇਕਰ ਸਿਰ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੋਵੇ ਤਾਂ ਲੌਂਗ ਦੇ ਨਮਕ ਦਾ ਪੇਸਟ ਬਣਾ ਕੇ ਉਸ ਨੂੰ ਦੁੱਧ ਵਿੱਚ ਮਿਕਸ ਕਰਕੇ ਪੀ ਲਓ। ਇਸ ਨਾਲ ਸਿਰ ਦਰਦ ਤੋਂ ਤੁਰੰਤ ਆਰਾਮ ਮਿਲੇਗਾ। ਨੰਬਰ 33, ਮਾੜੇ ਸਮੇਂ ਵਿੱਚ ਸਭ ਦੇ ਅਸਲੀ ਰੰਗ ਦਿਸਦੇ ਹਨ। ਦਿਨ ਦੀ ਰੋਸ਼ਨੀ ਵਿੱਚ ਤਾਂ ਪਾਣੀ ਵੀ ਚਾਂਦੀ ਲੱਗਦਾ। ਨੰਬਰ 34, ਰਾਤ ਦੇ ਸਮੇਂ 'ਚ 2-8 ਘੰਟਿਆਂ ਦੀ ਨੀਂਦ ਜ਼ਰੂਰ ਲਓ ਤੇ ਨਾਲ ਹੀ ਸੌਣ ਦੇ ਜਗਣ ਦਾ ਸਮਾਂ ਇੱਕ ਹੀ ਰੱਖੋ। ਇਸ ਨਾਲ ਤੁਹਾਨੂੰ ਕਦੇ ਵੀ ਸਿਰ ਦਰਦ ਸਮੱਸਿਆ ਨਹੀਂ ਹੋਵੇਗੀ। ਇਸ ਤੋਂ ਇਲਾਵਾ ਸਰ੍ਹਾਣਾ ਸੰਬੰਧੀ ਤੇ ਐਨਕਾਂ ਹੋ ਰਹੀਆਂ ਦੀ ਸਮੱਸਿਆ ਦਾ ਵੀ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ 34, ਮੁਸਕਰਾਹਟ ਹਰ ਕਿਸੇ ਲਈ ਹੁੰਦੀ ਹੈ ਤੇ ਹੰਝੂ ਕਿਸੇ ਖਾਸ ਦੇ ਲਈ। ਨੰਬਰ 35, ਜੇਕਰ ਤੁਹਾਡੇ ਬੱਚੇ ਦੇ ਕੰਨ ਵਿੱਚ ਦਰਦ ਹੋ ਰਿਹਾ ਹੋਵੇ ਤਾਂ 4-5 ਲਸਣ ਦੀਆਂ ਕਲੀਆਂ ਸਰ੍ਹੋਂ ਦੇ ਤੇਲ ਵਿੱਚ ਪਾ ਲਓ ਤੇ ਚੁਟਕੀ ਹਿੰਗ ਦੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਕੱਢ ਲਓ। ਫਿਰ ਇਸ ਨੂੰ ਬੱਚੇ ਦੇ ਕੰਨ ਵਿੱਚ ਇੱਕ ਇੱਕ ਬੂੰਦ ਪਾਓ। ਇਸ ਤਰ੍ਹਾਂ ਇਸ ਦਾ ਤੁਰੰਤ ਅਸਰ ਤੁਸੀਂ ਆਪ ਦੇਖੋਗੇ। ਨੰਬਰ 36, ਜਿਸ ਦਾ ਸੁਭਾਅ ਹਮੇਸ਼ਾ ਬਦਲਣ ਵਾਲਾ ਹੋਵੇ, ਉਹ ਕਦੇ ਕਿਸੇ ਦਾ ਨਹੀਂ ਹੋ ਸਕਦਾ, ਇਹ ਫਿਰ ਭਾਵੇਂ ਸਮਾਂ ਹੋਵੇ ਜਾਂ ਫਿਰ ਇਨਸਾਨ। ਨੰਬਰ 37, ਥੋੜ੍ਹੇ ਜਿਹੇ ਦੁੱਧ ਵਿੱਚ ਗੁਲਾਬ ਦੀਆਂ ਪੱਤੀਆਂ ਨੂੰ ਪਾ ਕੇ ਰੱਖ ਦਿਓ ਤੇ ਕੁਝ ਸਮੇਂ ਬਾਅਦ ਇਹਨਾਂ ਨੂੰ ਕੱਢ ਲਓ। ਦੁੱਧ ਦਾ ਰੰਗ ਗੁਲਾਬੀ ਹੋ ਜਾਵੇਗਾ। ਫਿਰ ਇਸ ਵਿੱਚ ਹਲਕਾ ਜਿਹਾ ਬਦਾਮ ਦਾ ਪਾਊਡਰ ਮਿਕਸ ਕਰਕੇ ਗਾੜ੍ਹਾ ਜਿਹਾ ਲੇਪ ਤਿਆਰ ਕਰ ਲਓ। ਫਿਰ ਇਸ ਲੇਪ ਨੂੰ ਕੁਝ ਸਮੇਂ ਲਈ ਫਰਿੱਜ ਵਿੱਚ ਰੱਖ ਦਿਓ। ਫਿਰ ਇਸ ਨੂੰ ਫਰਿੱਜ ਵਿੱਚੋਂ ਕੱਢੋ ਤੇ ਆਪਣੇ ਬੁੱਲ੍ਹਾਂ ਉੱਪਰ ਲਗਾ ਲਓ ਤੇ ਰੂਈ ਨੂੰ ਗਿੱਲੀ ਕਰਕੇ ਬੁੱਲ੍ਹਾਂ ਦੇ ਨੂੰ ਸਾਫ਼ ਕਰ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਬੁੱਲ੍ਹ ਹਮੇਸ਼ਾ ਗੁਲਾਬੀ ਹੀ ਰਹਿਣਗੇ ਤੇ ਨਾਲ ਨਰਮ ਤੇ ਮੁਲਾਇਮ ਵੀ ਹੋ ਜਾਣਗੇ। ਨੰਬਰ 38, ਚੰਗਿਆਈਆਂ ਤੇ ਸੱਚਾਈ ਭਾਵੇਂ ਸਾਰੀ ਦੁਨੀਆ ਵਿੱਚ ਲੱਭ ਲਵੋ, ਜੇ ਇਹ ਤੁਹਾਡੇ ਅੰਦਰ ਨਹੀਂ ਤਾਂ ਤੁਹਾਨੂੰ ਇਹ ਕਿਤੇ ਵੀ ਨਹੀਂ ਮਿਲੇਗੀ। ਨੰਬਰ 39, ਜੇਕਰ ਤੁਹਾਡੇ ਕੋਲ ਬਹੁਤ ਜ਼ਿਆਦਾ ਕਾਲੇ ਹੋਣ ਬੁੱਲ੍ਹ ਬਹੁਤ ਜ਼ਿਆਦਾ ਕਾਲੇ ਹੋਣ ਲੱਗ ਗਏ ਹੋਣ ਤਾਂ ਇੱਕ ਚਮਚ ਦੁੱਧ ਵਿੱਚ ਕੁਝ ਸਮਾਂ ਕੇਸਰ ਭਿਓ ਕੇ ਰੱਖ ਦਿਓ। ਫਿਰ ਦੁੱਧ ਵਿੱਚ ਹਲਕਾ ਜਿਹਾ ਹਲਕਾ ਜਿਹਾ ਹੱਥ ਨਾਲ ਆਪਣੀ ਉਂਗਲੀ ਦੇ ਨਾਲ ਬੁੱਲ੍ਹਾਂ ਦੀ ਮਸਾਜ ਕਰੋ। ਇਸ ਨਾਲ ਤੁਹਾਡੇ ਬੁੱਲ੍ਹ ਗੁਲਾਬੀ ਹੋ ਜਾਣਗੇ। ਨੰਬਰ 40, ਬਿਨਾਂ ਕੀਤੇ ਵੀ ਪਛਤਾਉਣਾ ਹੀ ਹੈ, ਇਸ ਤੋਂ ਚੰਗਾ ਹੈ ਕਿ ਕੁਝ ਕਰਕੇ ਪਛਤਾਓ। ਨੰਬਰ 41, ਜੇਕਰ ਤੁਹਾਡੇ ਬੁੱਲ੍ਹਾਂ ਉੱਪਰ ਛਾਲੇ ਹੋਣ ਲੱਗ ਗਏ ਹੋਣ ਤਾਂ ਤੁਸੀਂ ਤਰਬੂਜ ਦੇ ਛਿਲਕੇ ਨੂੰ ਜਲਾ ਕੇ ਆਪਣੇ ਬੁੱਲ੍ਹਾਂ ਉੱਪਰ ਉਹਨਾਂ ਦੀ ਰਾਖ ਲਗਾਓ। ਇਸ ਨਾਲ ਛਾਲੇ ਠੀਕ ਹੋ ਜਾਣਗੇ। ਹਾਂਜੀ, ਵੀਡੀਓ ਬਣਾਉਣ ਵਿੱਚ, ਲਿਖਣ ਵਿੱਚ, ਬੋਲਣ ਵਿੱਚ ਬਹੁਤ ਗਲਤੀਆਂ ਹੁੰਦੀਆਂ ਨੇ। ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਸੀ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ।